ਤੇ ਹੌਲੀ-ਹੌਲੀ ਇਹ ਫੋਟੋਗ੍ਰਾਫੀ ਕਲਾ ਅਤੇ ਵਿਗਿਆਨ ਦਾ ਹਿੱਸਾ ਬਣ ਗਈ ਅਤੇ ਅਠਾਰਾਂ ਸੌ ਉਨਤਾਲੀ 'ਚ ਅੰਤਰਰਾਸ਼ਟਰੀ ਫੋਟੋਗ੍ਰਾਫੀ ਦਿਵਸ ਦੀ ਸ਼ੁਰੂਆਤ ਹੋਈ। ਕਿਉਂ ਮਨਾਇਆ ਜਾਂਦਾ ਹੈ ਫੋਟੋਗ੍ਰਾਫੀ ਡੇ? ਫੋਟੋਗ੍ਰਾਫੀ ਤੇ ਇਤਿਹਾਸਿਕ ਮਹੱਤਵ ਨੂੰ ਸਨਮਾਨ ਦੇਣ ਲਈ, ਪ੍ਰੋਫੈਸ਼ਨਲ ਤੇ ਸ਼ੌਕੀਆ ਫੋਟੋਗ੍ਰਾਫਰਸ ਨੂੰ ਆਪਣੀ ਕਲਾ ਤੇ ਕ੍ਰੀਏਟੀਵਿਟੀ ਦਿਖਾਉਣ ਲਈ, ਵਿਜ਼ੂਅਲ ਲਿਟਰੇਸੀ ਪ੍ਰਤੀ ਜਾਗਰੂਕ ਕਰਨ ਲਈ। ਇਸ ਖਾਸ ਦਿਨ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਦੋ ਹਜ਼ਾਰ ਪੱਚੀ ਦੀਆਂ ਉਹ ਤਿੰਨ ਤਸਵੀਰਾਂ ਜਿਨ੍ਹਾਂ ਦੇ ਨਾਮ ਜੁੜਿਆ ਹੈ ਫੋਟੋਜ਼ ਆਫ the year. ਪਹਿਲੀ ਤਸਵੀਰ ਹੈ ਨੌਂ ਸਾਲ ਦੇ ਮੁਹੰਮਦ ਅਜ਼ੂਰ ਦੀ, ਜੋ ਕਿ ਖਿੱਚੀ ਫੈਲਸਟੀਨੀਅਨ ਫੋਟੋਗ੍ਰਾਫਰ ਸਮਰ ਅਬੂ ਇਲੋਫ ਨੇ, ਜਿਸ ਨੇ ਗਾਜ਼ਾ ਸ਼ਹਿਰ 'ਚ ਇਜ਼ਰਾਈਲ ਏਅਰ ਸਟ੍ਰਾਈਕ 'ਚ ਦੋਵੇਂ ਬਾਹਾਂ ਗਵਾ ਦਿੱਤੀਆਂ। ਦੂਜੀ ਤਸਵੀਰ ਖਿੱਚੀ night crossing U S photographer John Moore ਨੇ, ਜਿਸ 'ਚ ਦਿਖਾਇਆ ਗਿਆ ਹੈ ਕਿ ਚਾਈਨੀਜ਼ ਪ੍ਰਵਾਸੀ ਕੈਲੀਫੋਰਨੀਆ ਦੇ ਕੈਂਪ 'ਚ U S Mexico border cross ਕਰਨ ਤੋਂ ਬਾਅਦ ਠੰਡ ਦੇ ਮੌਸਮ 'ਚ ਅੱਗ ਸੇਕ ਰਹੇ ਨੇ। ਤੀਜੀ ਤਸਵੀਰ ਮੈਕਸੀਕੋ ਦੇ ਫੋਟੋਗ੍ਰਾਫਰ ਮੁਸਿਕ ਨੋਲਟੇ ਦੀ ਖਿੱਚੀ ਡਰਾਫਟ ਇਨ ਦਾ ਐਮਾਜ਼ਨ, ਜਿਸ ਨੇ ਦਿਖਾਇਆ ਹੈ ਕਿ ਐਮਾਜ਼ਨ ਦੇ ਸੋਕੇ ਵਾਲੀ ਥਾਂ ਤੇ ਇੱਕ ਨੌਜਵਾਨ ਆਪਣੀ ਮਾਂ ਲਈ ਖਾਣਾ ਲੈ ਕੇ ਜਾ ਰਿਹਾ ਹੈ। ਹਾਲਾਂਕਿ ਤਸਵੀਰਾਂ ਇਸ ਸਾਲ ਦੀ ਥੀਮ ਦੇ ਅਨੁਸਾਰ ਖਿੱਚੀਆਂ ਗਈਆਂ ਨੇ, ਪਰ ਇੱਕ ਇਨਸਾਨ ਤੇ ਕੁਦਰਤ ਦੇ ਮੇਲ ਨਾਲ ਖਿੱਚੀਆਂ ਗਈਆਂ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਤਸਵੀਰਾਂ ਅੱਜ ਦੀ ਜ਼ਿੰਦਗੀ 'ਚ ਬੇਹੱਦ ਖਾਸ ਥਾਂ ਰੱਖਦੀਆਂ ਨੇ। ਹਰ ਤਸਵੀਰ ਇੱਕ ਕਹਾਣੀ ਬਣਾਉਂਦੀ ਹੈ। Bureau report, news eighteen Punjab Haryana.
ਇਸ ਖਾਸ ਦਿਨ ਤੇ ਲੁਧਿਆਣਾ 'ਚ ਵੀ ਤਸਵੀਰਾਂ ਦੀ ਇਸ ਕਲਾ ਦੀ ਪ੍ਰਦਰਸ਼ਨੀ ਲਗਾਈ ਗਈ, ਜਿੱਥੇ ਵਿਧਾਇਕ ਤੇ ਡੀਸੀ ਖਾਸ ਮਹਿਮਾਨ ਬਣੇ। ਐਸੋਸੀਏਸ਼ਨ ਦੇ ਵੱਲੋਂ ਲੁਧਿਆਣਾ 'ਚ ਉਹ ਤਸਵੀਰਾਂ ਲਗਾਈਆਂ ਗਈਆਂ ਜਿਨ੍ਹਾਂ ਨੇ ਸ਼ਹਿਰ ਦੇ ਹਜ਼ਾਰਾਂ ਸ਼ਬਦਾਂ ਨੂੰ ਆਪਣੇ ਆਪ 'ਚ ਪਿਰੋਇਆ ਹੋਇਆ ਸੀ। ਪੰਦਰਾਂ ਸਾਲਾਂ ਤੋਂ ਇਹ ਪ੍ਰਦਰਸ਼ਨੀ ਲਗਾਈ ਜਾ ਰਹੀ ਹੈ, ਜਿਸ ਦੇ ਵਿੱਚ ਪੰਦਰਾਂ ਫੋਟੋ ਜਰਨਲਿਸਟਾਂ ਦੀ ਮਿਹਨਤ ਲਿਸ਼ਕਾਰਾ ਮਾਰਦੀ ਹੈ। ਕਈ ਤਸਵੀਰਾਂ ਇਸ ਪ੍ਰਦਰਸ਼ਨੀ ਦੇ ਵਿੱਚ ਖਿੱਚ ਦਾ ਕੇਂਦਰ ਬਣੀਆਂ, ਜਿਨ੍ਹਾਂ ਨੂੰ ਬਣਾਉਣ ਦਾ ਸਫ਼ਰ ਵੀ ਇਹਨਾਂ ਤਸਵੀਰਾਂ ਦੇ ਕਲਾਕਾਰਾਂ ਨੇ ਦੱਸਿਆ।
ਵਰਲਡ ਫੋਟੋਗ੍ਰਾਫੀ ਡੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਇੱਕ ਇਹੋ ਜਿਹਾ ਦਿਨ ਹੈ ਜਿਹੜਾ ਅਠਾਰਾਂ ਸੌ ਤਰੇਹਠ ਤੋਂ ਸ਼ੁਰੂ ਹੋਇਆ ਔਰ ਅੱਜ ਤੱਕ ਨਿਰੰਤਰ ਚੱਲ ਰਿਹਾ ਹੈ। ਸਾਡੀ ਐਗਜ਼ੀਬਿਸ਼ਨ ਅੱਜ ਨੌਵੇਂ ਵਰ੍ਹੇ ਜਾਰੀ ਹੈ। ਪੰਦਰਾਂ ਸਾਲ ਤੋਂ ਅਸੀਂ ਐਸੋਸੀਏਸ਼ਨ ਖੜ੍ਹੀ ਕੀਤੀ ਸੀ, ਜਿਹਦੇ ਵਿੱਚ ਇੱਕੀ ਦੋਸਤ ਨੇ।
ਇੱਕੀ ਦੋਸਤਾਂ ਦਾ, ਜਿਹੜੇ ਰੋਜ਼ ਅੱਗੇ ਵੱਧ ਚੜ੍ਹ ਕੇ ਇੱਕ ਦੂਜੇ ਨਾਲ ਮੁਕਾਬਲਾ ਕਰਕੇ ਫੋਟੋ ਖਿਚਾਉਂਦੇ ਤੇ ਖਿੱਚਦੇ ਨੇ, ਪਰ ਅੱਜ ਸਾਰੇ ਇਕਜੁੱਟ ਹੋ ਕੇ ਲੁਧਿਆਣੇ ਨੂੰ ਸ਼ੋਕੇਸ ਕਰ ਰਹੇ ਨੇ।
ਇਹਨਾਂ ਤਸਵੀਰਾਂ ਨੂੰ ਦੇਖਣ ਨਾ ਸਿਰਫ ਸ਼ਹਿਰ ਦੇ ਲੋਕ, ਸਕੂਲ ਦੇ ਵਿਦਿਆਰਥੀ, ਬਲਕਿ ਖਾਸ ਤੌਰ ਤੇ ਹਲਕੇ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਤੇ ਡਿਪਟੀ ਕਮਿਸ਼ਨਰ ਵੀ ਪਹੁੰਚੇ, ਜਿਨ੍ਹਾਂ ਨੇ ਇਹਨਾਂ ਤਸਵੀਰਾਂ ਤੇ ਫੋਟੋਗ੍ਰਾਫਰਸ ਦੇ ਕੰਮ ਨੂੰ ਖੂਬ ਸਰਾਹਿਆ।
ਮੈਂ ਪਿਛਲੇ ਸਾਲ ਵੀ ਆਇਆ ਸੀ ਔਰ ਲੁਧਿਆਣੇ ਦੇ ਅੰਦਰ ਜਿਹੜਾ ਇਹ ਅੱਜ ਇਹ ਲਾਇਆ ਗਿਆ ਵਾ ਸਤਲੁਜ ਕਲੱਬ ਦੇ ਵਿੱਚ, ਇਹ ਜਿਹੜੀਆਂ ਸੀਨਰੀਆਂ ਦੇਖਣ ਨੂੰ ਮੂੰਹੋਂ ਤਸਵੀਰਾਂ ਬੋਲ ਰਹੀਆਂ ਨੇ, ਇਹ ਬਾਹਰ ਨਿਕਲ ਕੇ ਆਪਣੇ ਫਰੇਮ ਦੇ ਬਾਹਰ ਨਿਕਲ ਕੇ ਦੱਸਦੀਆਂ ਨੇ ਵੀ ਮੈਨੂੰ ਕਿਸੇ ਨੇ ਬਣਾਉਣ ਵਾਲੇ ਨੇ ਆਪਣੀ ਕਿੰਨੀ ਇਹਦੇ ਉੱਤੇ ਸਮਾਂ ਫੂਕਿਆ ਤੇ ਕਿੰਨੀ ਆਪਣੀ ਜਾਨ ਫੂਕ ਕੇ।
ਤਸਵੀਰਾਂ ਹੁਣ ਸਿਰਫ ਇੱਕ ਮਨੋਰੰਜਨ ਦਾ ਨਹੀਂ, ਬਲਕਿ ਕੰਮਕਾਰ ਦੀ ਜ਼ਿੰਦਗੀ ਦਾ ਵੀ ਅਹਿਮ ਹਿੱਸਾ ਬਣ ਗਈਆਂ ਨੇ। ਹਰ ਇੱਕ ਤਸਵੀਰ ਕੰਮ ਦੀ ਹੁੰਦੀ ਹੈ, ਤਾਂ ਹੀ ਕਹਿੰਦੇ ਨੇ ਤਸਵੀਰਾਂ ਲੈਣਾ ਵੀ ਜ਼ਰੂਰੀ ਹੈ ਜਨਾਬ। ਲੁਧਿਆਣਾ
ਰਾਜੀਵ, ਮੌਜੂਦਾ ਸਥਿਤੀ ਇੱਥੇ ਦੀ ਰਾਜੀਵ ਮੌਜੂਦਾ ਸਥਿਤੀ ਇੱਥੇ ਦੀ ਕੀ ਕੁਛ ਹੈ? ਕੀ ਪਾਣੀ ਕੱਲ ਦੇ ਨਾਲੋਂ ਅੱਜ ਇੱਥੇ ਜ਼ਿਆਦਾ ਹੈ? ਕਿੰਨੇ ਕੁ ਪਿੰਡ ਇਸ ਦੀ ਚਪੇਟ 'ਚ ਆਏ ਹੋਏ ਨੇ ਤੇ ਕੀ ਕੁਛ ਇੱਥੇ ਮਦਦ ਲੋਕਾਂ ਤੱਕ ਪਹੁੰਚੀ ਹੈ? ਤੇ ਕੋਸ਼ਿਸ਼ ਕਰਾਂਗੇ ਮੁੜ ਤੋਂ ਜੋ ਮੇਰੇ ਸਹਿਯੋਗੀ ਦੇ ਨਾਲ ਗੱਲਬਾਤ ਹੋ ਸਕੇ, ਕਿਉਂਕਿ ਪਹਾੜਾਂ 'ਚ ਮੀਂਹ ਦੇ ਕਰਕੇ ਡੈਮਸ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਇਹ ਖੇ ਇਹ ਦਰਿਆ ਨਹੀਂ ਨੇ ਬਲਕਿ ਖੇਤ ਨੇ ਜੋ ਕਿ ਡੁੱਬ ਚੁੱਕੇ ਨੇ। ਨੱਕੋ ਨੱਕ ਪਾਣੀ 'ਚ ਸੈਂਕੜੇ ਏਕੜ ਫਸਲ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਕਈ ਪਿੰਡ ਡੁੱਬ ਚੁੱਕੇ ਨੇ। ਤਿੰਨ ਤਿੰਨ ਚਾਰ ਚਾਰ ਫੁੱਟ ਪਿੰਡਾਂ ਤੱਕ ਜੋ ਪਾਣੀ ਹੈ ਉਹ ਵੜ ਚੁੱਕਿਆ ਹੈ। ਜੋ ਲੋਕ ਨੇ ਆਪਣੇ ਘਰਾਂ ਨੂੰ ਛੱਡਣ ਨੂੰ ਮਜਬੂਰ ਨੇ, ਕਿਉਂਕਿ ਕਿਸ ਤਰੀਕੇ ਨਾਲ ਜੋ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਏ। ਤੇ ਭਾਖੜਾ ਡੈਮ ਦਾ ਪਾਣੀ ਦਾ ਪੱਧਰ ਅੱਜ ਉੱਨੀ ਅਗਸਤ ਮੌਜੂਦਾ ਸਮੇਂ 'ਚ ਕੀ ਕੁਝ ਹੈ? ਖਤਰੇ ਦਾ ਨਿਸ਼ਾਨ ਹੈ ਸੋਲਾਂ ਸੌ ਅੱਸੀ ਫੁੱਟ, ਜਦਕਿ ਮੌਜੂਦਾ ਪੱਧਰ ਹੈ ਉਸ ਦਾ ਸੋਲਾਂ ਸੌ ਪੈਂਹਠ ਇਸ਼ਾਰੀਆ ਛੇ ਫੁੱਟ, ਤੇ ਫਰਕ ਸਿਰਫ ਚੌਦਾਂ ਇਸ਼ਾਰੀਆ ਨੌ ਚਾਰ ਫੁੱਟ ਦਾ ਹੀ ਰਹਿ ਚੁੱਕਿਆ ਹੈ। ਅਸੀਂ ਜ਼ਿਕਰ ਕਰ ਰਹੇ ਹਾਂ ਭਾਖੜਾ ਡੈਮ ਦਾ, ਕਿਉਂਕਿ ਪਖੜਾ ਭਾਖੜਾ ਡੈਮ ਦਾ ਜੋ ਪਾਣੀ ਦਾ ਪੱਧਰ ਹੈ ਲਗਾਤਾਰ ਵੱਧ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ ਰਾਜੀਵ। ਰਾਜੀਵ, ਤੁਸੀਂ ਮੈਨੂੰ ਸੁਣ ਪਾ ਰਹੇ ਹੋ? ਤੇ ਮੁੜ ਤੋਂ ਕੋਸ਼ਿਸ਼ ਕਰਾਂਗੇ ਮੈਂ ਆਪਣੇ ਸਹਿਯੋਗੀ ਨਾਲ ਸੰਪਰਕ ਸਾਡਾ ਸਾਧਿਆ ਜਾ ਸਕੇ। ਭਾਖੜਾ ਡੈਮ 'ਚ ਪਾਣੀ ਕੱਲ ਦੇ ਨਾਲੋਂ ਦੋ ਫੁੱਟ ਹੋਰ ਵੱਧ ਚੁੱਕਿਆ ਹੈ। ਅਸੀਂ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ। ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ ਉੱਨੀ ਅਗਸਤ ਨੂੰ ਅੱਜ ਜੋ ਹੈ ਮੌਜੂਦਾ ਪੱਧਰ ਸਤਾਰਾਂ ਸੌ ਪੰਦਰਾਂ ਇਸ਼ਾਰੀਆ ਤਿੰਨ ਛੇ ਫੁੱਟ ਹੈ। ਖਤਰੇ ਦਾ ਜੋ ਨਿਸ਼ਾਨ ਹੈ ਡੇਂਜਰ ਲੈਵਲ ਉਹ ਸਤਾਰਾਂ ਸੌ ਤੀਹ ਫੁੱਟ ਹੈ। ਫਰਕ ਚੌਦਾਂ ਇਸ਼ਾਰੀਆ ਛੇ ਚਾਰ ਫੁੱਟ ਦਾ ਹੀ ਰਹਿ ਚੁੱਕਿਆ ਹੈ। ਪਰ ਦੂਸਰੇ ਪਾਸੇ ਜੇ ਮੈਂ ਪੌਂਗ ਡੈਮ ਦਾ ਜ਼ਿਕਰ ਕਰਾਂ ਤੇ ਪੌਂਗ ਡੈਮ ਦਾ ਜੋ ਖਤਰੇ ਦਾ ਨਿਸ਼ਾਨ ਵੀ ਜੋ ਪਾਣੀ ਹੈ ਉਸ ਨੂੰ ਪਾਰ ਕਰ ਚੁੱਕਿਆ ਹੈ। ਕੱਲ ਨਾਲੋਂ ਵੀ ਦੋ ਫੁੱਟ ਹੋਰ ਪਾਣੀ ਉੱਥੇ ਵੱਧ ਗਿਆ। ਤੇ ਰਣਜੀਤ ਸਾਗਰ ਡੈਮ ਦੇ ਇਹ ਗ੍ਰਾਫਿਕ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਨਾਲ ਪਹਾੜਾਂ 'ਚ ਮੀਂਹ ਪੈ ਰਿਹਾ ਤੇ ਉਸ ਦਾ ਵੱਡੇ ਪੱਧਰ ਤੇ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ।
ਦੇ ਵਿੱਚ ਜਿਹੜੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ, ਤਾਂ ਲਗਭਗ ਤੇਰਾਂ ਪਿੰਡ ਦੱਸੇ ਜਾ ਰਹੇ ਨੇ ਜਿਹੜੇ ਕਿ ਇਸ ਵੇਲੇ ਜੋ ਬਿਆਸ ਦਾ ਜਿਹੜਾ ਪਾਣੀ ਹੈ ਉਸ ਦੀ ਚਪੇਟ ਦੇ ਵਿੱਚ। ਇੱਕ ਵਾਰ ਤਸਵੀਰਾਂ ਦਿਖਾ ਦਿਆਂ ਤਾਂ ਜਿਹੜੇ ਕਾਰ ਸੇਵਾ ਵਾਲੇ, ਸੰਪਰਦਾ ਵਾਲੇ ਬਾਬੇ ਨੇ, ਉਹਨਾਂ ਵੱਲੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਖਾਣ ਪੀਣ ਦਾ ਸਮਾਨ ਜਿਹੜਾ ਉਹ ਪਿੰਡ ਦੇ ਵਿੱਚ ਜਿਹੜੇ ਲੋਕ ਘਰਾਂ ਦੇ ਅੰਦਰ ਮੌਜੂਦ ਨੇ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ। ਔਰ ਇੱਕ ਨਵਾਂ ਬੇੜਾ ਜਿਹੜਾ ਅੱਜ ਉਹਨਾਂ ਵੱਲੋਂ ਖਾਸ ਤੌਰ ਤੇ ਜਿਹੜੀ ਮੋਟਰ ਬੋਟ ਹੈ ਉਹ ਵੀ ਤਿਆਰ ਕਰਵਾਈ ਗਈ ਹੈ ਤਾਂ ਕਿ ਜੋ ਲੋਕ ਘਰਾਂ ਦੇ ਅੰਦਰ ਫਸੇ ਹੋਏ ਨੇ ਜਾਂ ਉੱਥੇ ਰਹਿਣ ਨੂੰ ਮਜਬੂਰ ਨੇ। ਤੁਸੀਂ ਦੇਖੋ ਕਿ ਕਈ ਜਿਹੜੀਆਂ ਬੇੜੀਆਂ ਨੇ ਉਹ ਇਸ ਵੇਲੇ ਇਸ ਪਾਣੀ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਕੋਈ ਦਰਿਆ ਦਾ ਇਲਾਕਾ ਨਹੀਂ ਬਲਕਿ ਇਹ ਕਿਸਾਨਾਂ ਦੇ ਖੇਤ ਨੇ। ਇਸ ਥਾਂ ਦੇ ਉੱਤੇ ਕਿਸਾਨਾਂ ਨੇ ਆਪਣੀ ਜਿਹੜੀ ਝੋਨੇ ਦੀ ਫਸਲ ਹੈ ਉਹ ਬੀਜੀ ਹੋਈ ਸੀ, ਜੋ ਕਿ ਇਸ ਵੇਲੇ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ। ਤਾਂ ਜਿਹੜੇ ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੰਨੇ ਦਿਨ ਤੋਂ ਇੱਥੇ ਤੁਸੀਂ ਸੇਵਾ ਦੇ ਵਿੱਚ ਲੱਗੇ ਹੋ ਔਰ ਹਾਲਾਤ ਕੀ ਨੇ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਸ ਦਿਨ ਤੋਂ ਇਹ ਬੰਨ੍ਹ ਟੁੱਟਾ ਜੀ ਗਿਆਰਾਂ ਤਰੀਕ ਤੋਂ, ਉਸ ਦਿਨ ਤੇ ਬਾਬਾ ਜੀ ਦਾ ਹੁਕਮ ਹੋਇਆ ਜੋ ਸਾਨੂੰ ਜੀ, ਇਹ ਉਦੋਂ ਛੇ ਵਜੇ ਬੰਨ੍ਹ ਟੁੱਟਾ ਜੀ, ਸੱਤ ਵਜੇ ਸਾਡੇ ਜਥੇਦਾਰ ਜਥੇਦਾਰ ਹੀਰਾ ਸਿੰਘ ਹੋਣੀ ਉਦੋਂ ਦੇ ਇੱਥੇ ਮੌਜੂਦ ਆ ਜੀ, ਤੇ ਸਾਰੀ ਟੀਮ ਸਾਡੀ ਬਾਬਾ ਜੀ ਦੇ ਜੋ ਵੀ ਸੇਵਾਦਾਰ ਸਾਰੇ ਇੱਥੇ ਮੌਜੂਦ ਆ। ਹਾਲਾਤ ਆਪਾਂ ਦੇਖਣ ਹੀ ਦੇ ਆ ਜੀ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਾ ਜੀ ਇੱਥੇ, ਜਿਹੜਾ ਪਾਣੀ ਵੱਧ ਜਾਂਦਾ ਕਦੀ ਘੱਟ ਜਾਂਦਾ ਜੀ, ਪਿੱਛੋਂ ਦੱਸਦੇ ਪਾਣੀ ਬਹੁਤ ਛੱਡ ਰਹੇ ਆ। ਤੇ ਬਾਬੇ ਨੂੰ ਸਾਨੂੰ ਹੁਕਮ ਆ ਕਿ ਜਿਹੜੀ ਸੰਗਤ ਨੂੰ ਜਿਸ ਵੀ ਪ੍ਰਕਾਰ ਦੀ ਜ਼ਰੂਰਤ ਹੈ ਆਪਾਂ ਉਹਨਾਂ ਨੂੰ ਚੀਜ਼ ਮੁਹੱਈਆ ਕਰਵਾਈਏ ਜੋ ਵੀ।
ਰਾਜੀਵ, ਮੌਜੂਦਾ ਰਾਜੀਵ ਮੌਜੂਦਾ ਸਥਿਤੀ ਇੱਥੇ ਦੀ ਕੀ ਕੁਝ ਹੈ? ਕੀ ਪਾਣੀ ਕੱਲ ਦੇ ਨਾਲੋਂ ਅੱਜ ਇੱਥੇ ਜ਼ਿਆਦਾ ਹੈ? ਕਿੰਨੇ ਕੁ ਪਿੰਡ ਇਸ ਦੀ ਚਪੇਟ 'ਚ ਆਏ ਹੋਏ ਨੇ ਤੇ ਕੀ ਕੁਝ ਇੱਥੇ ਮਦਦ ਲੋਕਾਂ ਤੱਕ ਪਹੁੰਚੀ ਹੈ? ਤੇ ਕੋਸ਼ਿਸ਼ ਕਰਾਂਗੇ ਮੁੜ ਤੋਂ ਜੋ ਮੇਰੇ ਸਹਿਯੋਗੀ ਦੇ ਨਾਲ ਗੱਲਬਾਤ ਹੋ ਸਕੇ, ਕਿਉਂਕਿ ਪਹਾੜਾਂ 'ਚ ਮੀਂਹ ਦੇ ਕਰਕੇ ਡੈਮਸ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਇਹ ਖੇ ਇਹ ਦਰਿਆ ਨਹੀਂ ਨੇ ਬਲਕਿ ਖੇਤ ਨੇ ਜੋ ਕਿ ਡੁੱਬ ਚੁੱਕੇ ਨੇ। ਨੱਕੋ ਨੱਕ ਪਾਣੀ 'ਚ ਸੈਂਕੜੇ ਏਕੜ ਫਸਲ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਕਈ ਪਿੰਡ ਡੁੱਬ ਚੁੱਕੇ ਨੇ। ਤਿੰਨ ਤਿੰਨ ਚਾਰ ਚਾਰ ਫੁੱਟ ਪਿੰਡਾਂ ਤੱਕ ਜੋ ਪਾਣੀ ਹੈ ਉਹ ਵੜ ਚੁੱਕਿਆ ਹੈ। ਜੋ ਲੋਕ ਨੇ ਆਪਣੇ ਘਰਾਂ ਨੂੰ ਛੱਡਣ ਨੂੰ ਮਜਬੂਰ ਨੇ, ਕਿਉਂਕਿ ਕਿਸ ਤਰੀਕੇ ਨਾਲ ਜੋ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਏ। ਤੇ ਭਾਖੜਾ ਡੈਮ ਦਾ ਪਾਣੀ ਦਾ ਪੱਧਰ ਅੱਜ ਉੱਨੀ ਅਗਸਤ ਮੌਜੂਦਾ ਸਮੇਂ 'ਚ ਕੀ ਕੁਝ ਹੈ? ਖਤਰੇ ਦਾ ਨਿਸ਼ਾਨ ਹੈ ਸੋਲਾਂ ਸੌ ਅੱਸੀ ਫੁੱਟ, ਜਦਕਿ ਮੌਜੂਦਾ ਪੱਧਰ ਹੈ ਉਸ ਦਾ ਸੋਲਾਂ ਸੌ ਪੈਂਹਠ ਦਸ਼ਮਲਵ ਛੇ ਫੁੱਟ, ਤੇ ਫਰਕ ਸਿਰਫ ਚੌਦਾਂ ਦਸ਼ਮਲਵ ਨੌਂ ਚਾਰ ਫੁੱਟ ਦਾ ਹੀ ਰਹਿ ਚੁੱਕਿਆ ਹੈ। ਅਸੀਂ ਜ਼ਿਕਰ ਕਰ ਰਹੇ ਹਾਂ ਭਾਖੜਾ ਡੈਮ ਦਾ, ਕਿਉਂਕਿ ਪਖੜਾ ਭਾਖੜਾ ਡੈਮ ਦਾ ਜੋ ਪਾਣੀ ਦਾ ਪੱਧਰ ਹੈ ਲਗਾਤਾਰ ਵੱਧ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ ਰਾਜੀਵ। ਰਾਜੀਵ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਤੇ ਮੁੜ ਤੋਂ ਕੋਸ਼ਿਸ਼ ਕਰਾਂਗੇ ਮੈਂ ਆਪਣੇ ਸਹਿਯੋਗੀ ਨਾਲ ਸੰਪਰਕ ਸਾਡਾ ਸਾਧਿਆ ਜਾ ਸਕੇ। ਭਾਖੜਾ ਡੈਮ 'ਚ ਪਾਣੀ ਕੱਲ ਦੇ ਨਾਲੋਂ ਦੋ ਫੁੱਟ ਹੋਰ ਵੱਧ ਚੁੱਕਿਆ ਹੈ। ਅਸੀਂ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ, ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ ਉੱਨੀ ਅਗਸਤ ਨੂੰ ਅੱਜ ਜੋ ਹੈ ਮੌਜੂਦਾ ਪੱਧਰ ਸਤਾਰਾਂ ਸੌ ਪੰਦਰਾਂ ਦਸ਼ਮਲਵ ਤਿੰਨ ਛੇ ਫੁੱਟ ਹੈ। ਖਤਰੇ ਦਾ ਜੋ ਨਿਸ਼ਾਨ ਹੈ, ਡੇਂਜਰ ਲੈਵਲ, ਉਹ ਸਤਾਰਾਂ ਸੌ ਤੀਹ ਫੁੱਟ ਹੈ। ਫਰਕ ਚੌਦਾਂ ਦਸ਼ਮਲਵ ਛੇ ਚਾਰ ਫੁੱਟ ਦਾ ਹੀ ਰਹਿ ਚੁੱਕਿਆ ਹੈ। ਪਰ ਦੂਸਰੇ ਪਾਸੇ ਜੇ ਮੈਂ ਪੌਂਗ ਡੈਮ ਦਾ ਜ਼ਿਕਰ ਕਰਾਂ ਤੇ ਪੌਂਗ ਡੈਮ ਦਾ ਜੋ ਖਤਰੇ ਦਾ ਨਿਸ਼ਾਨ ਵੀ ਜੋ ਪਾਣੀ ਹੈ ਉਸ ਨੂੰ ਪਾਰ ਕਰ ਚੁੱਕਿਆ ਹੈ। ਕੱਲ ਨਾਲੋਂ ਵੀ ਦੋ ਫੁੱਟ ਹੋਰ ਪਾਣੀ ਉੱਥੇ ਵੱਧ ਗਿਆ। ਤੇ ਰਣਜੀਤ ਸਾਗਰ ਡੈਮ ਦੇ ਇਹ ਗ੍ਰਾਫਿਕ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਨਾਲ ਪਹਾੜਾਂ 'ਚ ਮੀਂਹ ਪੈ ਰਿਹਾ ਤੇ ਉਸ ਦਾ ਵੱਡੇ ਪੱਧਰ ਤੇ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ।
ਦੇ ਵਿੱਚ ਜਿਹੜੇ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ, ਤਾਂ ਲਗਭਗ ਤੇਰਾਂ ਪਿੰਡ ਦੱਸੇ ਜਾ ਰਹੇ ਨੇ ਜਿਹੜੇ ਕਿ ਇਸ ਵੇਲੇ ਜੋ ਬਿਆਸ ਦਾ ਜਿਹੜਾ ਪਾਣੀ ਹੈ ਉਸ ਦੀ ਚਪੇਟ ਦੇ ਵਿੱਚ। ਇੱਕ ਵਾਰ।